ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਦੇ ਲਈ ਗੱਡੀ ਲੈ ਕੇ ਆਏ ਆ Hyundai ਦੀ Creta ਇੱਕ ਪੁਆਇੰਟ ਛੇ Sx automatic ਗੱਡੀ ਆ ਇਹ। ਗੱਡੀ ਦੀ ਬਾਕੀ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ, ਗੱਡੀ ਦਾ ਮਾਡਲ, ਰੇਟ, ਏਰੀਆ ਤੇ ਫੋਨ ਨੰਬਰ ਵਗੈਰਾ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਕਿਸੇ ਵੀਰ ਨੇ ਕੋਈ ਗੱਡੀ ਵਗੈਰਾ ਖਰੀਦਣੀ ਹੁੰਦੀ ਆ ਤਾਂ ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਗੱਡੀ ਦੇ ਬਾਰੇ। ਸਕਰੀਨ ਤੇ ਤੁਸੀਂ ਦੇਖ ਰਹੇ ਹੋ ਫੋਟੋਆਂ Hyundai Creta ਇੱਕ ਪੁਆਇੰਟ ਛੇ Sx। ਇਹ ਗੱਡੀ ਦੋ ਹਜ਼ਾਰ ਸੋਲਾਂ ਦੀ ਮੈਨੂਫੈਕਚਰ, ਸਤਾਰਾਂ ਦੀ ਗੱਡੀ ਦੀ ਆਰਸੀ ਹੈਗੀ। ਸੋਰੀ, ਚੰਡੀਗੜ੍ਹ ਨੰਬਰ ਗੱਡੀ ਹੈ ਇਹ ਤੇ ਗੱਡੀ ਇਹ ਸੈਕਿੰਡ ਓਨਰ ਹੈ, ਆਟੋਮੈਟਿਕ ਹੈ। ਇਹ ਗੱਡੀ ਅਠੱਤਰ ਹਜ਼ਾਰ ਕਿਲੋਮੀਟਰ ਓਰੀਜਨਲ ਚੱਲੀ ਹੋਈ ਆ। ਇੰਟੀਰੀਅਰ ਵਗੈਰਾ ਦੀ ਗੱਡੀ ਬਹੁਤ ਵਧੀਆ, ਪੂਰੀ ਸਾਫ਼ ਕੰਡੀਸ਼ਨ ਦੇ ਵਿੱਚ ਆ। ਸਾਰੀ ਗੱਡੀ ਓਰੀਜਨਲ ਹੈ। ਤੁਸੀਂ ਗੱਡੀ ਨੂੰ ਚਲਾ ਕੇ, ਟੈਸਟ ਡਰਾਈਵ ਲੈ ਕੇ ਖਰੀਦ ਸਕਦੇ ਹੋ। ਬਾਕੀ ਆਲ ਓਵਰ ਕੰਡੀਸ਼ਨ ਦੇਖ ਸਕਦੇ ਹੋ ਜੀ। ਰੇਟ ਦੀ ਜੇ ਗੱਲ ਆਪਾਂ ਕਰੀਏ, ਸੱਤ ਲੱਖ ਪੱਚੀ ਹਜ਼ਾਰ ਰੁਪਈਆ ਵੀਰ ਵੱਲੋਂ ਇਸ ਗੱਡੀ ਦੀ ਡਿਮਾਂਡ ਹੈ। ਰੇਟ ਕੋਈ ਫਿਕਸ ਨਹੀਂ, ਮੌਕੇ ਤੇ ਘੱਟ ਹੋ ਜਾਊਗਾ। ਇਹ ਗੱਡੀ ਖਰੜ ਦੇ ਵਿੱਚ ਸੇਲ ਦੇ ਲਈ ਆ। ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ ਜੀ। ਗੱਲਬਾਤ ਕਰਕੇ ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਮਿਲਦੇ ਹਾਂ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।